ਤਾਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਵਿਖਾਈ ਦੇ ਰਹੀ ਹੈ ਕਿ ਇੱਕ ਵਾਹਨ Overloaded ਹੋ ਕੇ ਸੜਕ ਉੱਤੇ ਜਾ ਰਿਹਾ ਹੈ। ਇੱਕ ਰਾਹਗੀਰ ਦੇ ਵੱਲੋਂ ਇਸ ਵੀਡੀਓ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਿੱਤਾ ਜਾਂਦਾ ਹੈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਫਿਲਹਾਲ ਇਹਨਾਂ ਤਸਵੀਰਾਂ ਨੂੰ ਜੇ ਗੌਰ ਦੇ ਨਾਲ ਵੇਖਿਆ ਜਾਵੇ ਤਾਂ ਤੁਸੀਂ ਵੇਖ ਸਕਦੇ ਹੋ ਕਿ ਵਾਹਨ ਤੋਂ Overloaded ਇਹ ਸਮਾਨ ਜਿਹੜਾ ਹੈਗਾ ਇਸ ਵਾਹਨ ਉੱਤੇ ਲੱਦਿਆ ਹੋਇਆ ਹੈ, ਜੋ ਕਿ ਕਿਸੇ ਵੱਡੇ ਖਤਰੇ ਨੂੰ ਅੰਜਾਮ ਦੇ ਸਕਦਾ ਹੈ, ਕਿਉਂਕਿ ਆਵਾਜਾਈ ਵਾਲੀ ਇਹ ਸੜਕ ਹੈ। ਕਿੰਨੇ ਹੀ ਵਾਹਨ ਜਿਹੜੇ ਇਸ ਸੜਕ ਤੋਂ ਲੰਘਦੇ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਇਹ ਵਾਹਨ ਜਿਸ ਦਾ ਆਕਾਰ ਬੇਹੱਦ ਘੱਟ ਹੈ, ਪਰ ਆਕਾਰ ਤੋਂ ਵੱਧ ਉਸ ਵੱਲੋਂ ਆਪਣਾ ਸਮਾਨ ਜਿਹੜਾ ਉਹ ਲੱਦਿਆ ਹੋਇਆ ਅਤੇ ਸੜਕ ਉੱਤੇ ਆਰਾਮ ਦੇ ਨਾਲ ਜਾ ਰਿਹਾ ਹੈ, ਜਿਸ ਕਰਕੇ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦੀਆਂ ਨੇ ਜਿੱਥੇ ਵਾਹਨਾਂ ਉੱਤੇ Overloaded ਸਮਾਨ ਰੱਖਿਆ ਹੋਇਆ ਹੁੰਦਾ ਹੈ। ਸਿੱਧਾ ਜਾ ਕੇ ਕਈ ਵਾਰ ਫੁੱਟਪਾਥ ਉੱਤੇ ਵੱਜਦੇ ਨੇ, ਕਈ ਵਾਰ ਕਿਸੇ ਗੱਡੀ ਦੇ ਵਿੱਚ ਜਾ ਕੇ ਵੱਜਦਾ ਹੈ, ਜਾਨੀ ਨੁਕਸਾਨ ਵੀ ਇਸ ਵਿਚਾਲੇ ਹੋ ਜਾਂਦਾ ਹੈ। ਤੇ ਹੁਣ ਇੱਕ ਵੱਡੇ ਹਾਦਸੇ ਨੂੰ ਚੁਣੌਤੀ ਦੇ ਰਿਹਾ ਇਹ ਹੈਵੀ ਲੋਡਡ ਵਾਹਨ, ਜੋ ਕਿ ਸੜਕ ਉੱਤੇ ਹੀ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਅਜਿਹੀ ਤਸਵੀਰਾਂ ਜਿਹੜੀਆਂ ਟ੍ਰੈਫਿਕ ਨਿਯਮਾਂ ਦੇ ਵੀ ਧੱਜੀਆਂ ਉਡਾਉਂਦੀਆਂ ਨੇ, ਕਾਨੂੰਨ ਦੀਆਂ ਧੱਜੀਆਂ ਉਡਾਉਂਦੀਆਂ ਨੇ। ਹਾਲਾਂਕਿ ਕਿੰਨੀ ਵਾਰ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਵਾਹਨ ਦੀ ਸਮਰੱਥਾ ਦੇ ਅਕੋਰਡਿੰਗ ਹੀ ਸਮਾਨ ਜਿਹੜਾ ਆਪਣੇ ਵਾਹਨਾਂ ਉੱਤੇ ਲੱਦਿਆ ਜਾਵੇ, ਪਰ ਫਿਰ ਵੀ ਕੁਝ ਅਜਿਹੇ ਸ਼ਖਸ ਹੁੰਦੇ ਨੇ ਜੋ ਅਜਿਹੇ ਕਾਨੂੰਨ ਨੂੰ ਛਿੱਕੇ ਟੰਗਦੇ ਹੋਏ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, Overloaded ਸਮਾਨ ਲੱਦਦੇ ਨੇ ਅਤੇ ਆਰਾਮ ਦੇ ਨਾਲ ਸੜਕ ਉੱਤੇ ਭੱਜਦੇ ਹੋਏ ਨਜ਼ਰ ਆਉਂਦੇ ਨੇ। ਫਿਲਹਾਲ ਇਸ ਵੀਡੀਓ ਨੂੰ ਲੈ ਕੇ ਹੁਣ ਪ੍ਰਸ਼ਾਸਨ ਕੀ ਐਕਸ਼ਨ ਲੈਂਦੀ ਹੈ, ਇਹ ਦੇਖਣਾ ਹੋਵੇਗਾ।